ਫਗਵਾੜਾ ਦੇ ਸਿਵਲ ਹਸਪਤਾਲ ਵਿੱਚ ਇੱਕ ਨੌਜਵਾਨ ਨੂੰ ਉਸ ਸਮੇਂ ਕਰੰਟ ਲੱਗਾ, ਜਦੋਂ ਉਹ ਅੱਖਾਂ ਵਾਲੇ ਡਾਕਟਰ ਨੂੰ ਆਪਣੀਆਂ ਅੱਖਾਂ ਚੈੱਕਅਪ ਕਰਵਾਉਣ ਆਇਆ ਸੀ। ਚੈੱਕਅਪ ਕਰਾਉਣ ਤੋਂ ਬਾਅਦ ਜਿਵੇਂ ਹੀ ਉਹ ਬਤਾਲੀ ਨੰਬਰ ਕਾਊਂਟਰ ਤੇ ਦਵਾਈ ਲੈਣ ਗਿਆ ਤਾਂ ਉੱਥੇ ਕਰੰਟ ਦੀ ਚਪੇਟ ਵਿੱਚ ਆ ਗਿਆ। ਕਰੰਟ ਇੰਨਾ ਜ਼ਬਰਦਸਤ ਸੀ ਕਿ ਨੌਜਵਾਨ ਪਾਣੀ ਵਿੱਚ ਜਾ ਡਿੱਗਿਆ, ਜਿਸ ਨੂੰ ਮੌਕੇ ਤੇ ਦਵਾਈ ਲੈਣ ਆਏ ਕੁਝ ਨੌਜਵਾਨਾਂ ਨੇ ਤੁਰੰਤ ਇਲਾਜ ਲਈ ਹਸਪਤਾਲ ਵਿੱਚ ਭਰਤੀ ਕਰਵਾਇਆ। ਮੌਕੇ ਤੇ ਜ਼ਖਮੀ ਨੌਜਵਾਨ ਦੀ ਪਹਿਚਾਣ ਚੰਦਰ ਸ਼ੇਖਰ ਨਿਵਾਸੀ ਫਗਵਾੜਾ ਦੇ ਰੂਪ ਵਿੱਚ ਹੋਈ ਹੈ। ਚੰਦਰ ਸ਼ੇਖਰ ਨੇ ਦੱਸਿਆ ਕਿ ਜਿਵੇਂ ਹੀ ਉਹ ਆਪਣੀਆਂ ਅੱਖਾਂ ਚੈੱਕਅਪ ਕਰਵਾ ਦਵਾਈ ਲੈਣ ਲੱਗਾ ਤਾਂ ਕਾਊਂਟਰ ਵਿੱਚ ਕਰੰਟ ਸੀ। ਜਿਵੇਂ ਹੀ ਉਹ ਦਵਾਈ ਦੀ ਖਿੜਕੀ ਦੇ ਕੋਲ ਪਹੁੰਚਿਆ ਤਾਂ ਲੋਹੇ ਦੇ ਖੰਭੇ ਨਾਲ ਉਸ ਦਾ ਹੱਥ ਲੱਗ ਗਿਆ, ਜਿਸ ਕਾਰਨ ਕਰੰਟ ਲੱਗਾ। ਜਿਸ ਤੋਂ ਬਾਅਦ ਸਿਵਲ ਹਸਪਤਾਲ ਵਿੱਚ ਪਹੁੰਚ ਬਿਜਲੀ ਕਰਮਚਾਰੀਆਂ ਨੇ ਤੁਰੰਤ ਲਾਈਟ ਬੰਦ ਕਰ ਦਿੱਤੀ, ਜਿਸ ਤੋਂ ਬਾਅਦ ਉਸ ਨੂੰ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ, ਜਿੱਥੇ ਮੌਕੇ ਤੇ ਉਸ ਦਾ ਇਲਾਜ ਚੱਲ ਰਿਹਾ ਸੀ। ਉੱਥੇ ਦੂਜੇ ਪਾਸੇ ਜਦ ਦਾ ਪੰਜਾਬ ਪੋਸਟ ਟੀਵੀ ਦੀ ਟੀਮ ਮੌਕੇ ਤੇ ਪਹੁੰਚੀ ਤਾਂ ਦੇਖਿਆ ਕਿ ਜਿੱਥੇ ਦਵਾਈ ਮਿਲਣੀ ਸੀ ਉਹ ਕਾਊਂਟਰ ਤੇ ਅੱਧ ਤੋਂ ਜ਼ਿਆਦਾ ਗੰਦਗੀ ਦਾ ਆਲਮ ਸੀ। ਜੋ ਬੈਠਣ ਦੇ ਲਈ ਕੁਰਸੀ ਲਗਾਈ ਗਈ ਸੀ ਉਹ ਵੀ ਪੂਰੀ ਗੰਦਗੀ ਨਾਲ ਫੈਲੀ ਹੋਈ ਸੀ, ਜਿਸ ਨੂੰ ਕਾਰਨ ਕਦੀ ਵੀ ਕੋਈ ਹਾਦਸਾ ਹੋ ਸਕਦਾ ਹੈ, ਕਿਉਂਕਿ ਝਾੜੀਆਂ ਦੇ ਵਿੱਚ ਕੋਈ ਵੀ ਜ਼ਹਿਰੀਲਾ ਜਾਨਵਰ ਨਿਕਲ ਕੇ ਲੋਕਾਂ ਨੂੰ ਕੱਟ ਸਕਦਾ ਹੈ। ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਉਹ ਸਾਫ਼ ਸਫਾਈ ਦਾ ਖਾਸ ਧਿਆਨ ਰੱਖਣ ਤਾਂ ਕਿ ਕੋਈ ਦੁਰਘਟਨਾ ਨਾ ਹੋ ਸਕੇ। ਇਹ ਸਾਰੇ ਮਾਮਲੇ ਸੰਬੰਧੀ ਜਦ ਐਸਐਮਓ ਸਿਵਲ ਹਸਪਤਾਲ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹ ਮੌਕੇ ਤੇ ਨਹੀਂ ਮਿਲ ਸਕੇ।
ਨਾਮ ਮੇਰਾ ਚੰਦਰ ਸ਼ੇਖਰ ਹੈ।
ਚੰਦਰ ਸਿੰਘ ਜੀ, ਕੀ ਮਾਮਲਾ ਹੋਇਆ? ਤੁਸੀਂ ਸਿਵਲ ਹਸਪਤਾਲ ਆਏ ਆ?
ਮੈਂ ਸਿਵਲ ਹਸਪਤਾਲ ਮੈਂ ਅੱਖ ਦਾ ਚੈੱਕਅਪ ਕਰਾਉਣ ਆਇਆ ਸੀਗਾ ਅਤੇ ਮੈਡਮ ਕਹਿੰਦੇ ਸੀ ਬਤਾਲੀ ਨੰਬਰ ਵਾਰਡ 'ਤੇ ਜਾ ਕੇ ਬਾਹਰਲੀ ਸਾਈਡ 'ਤੇ ਦਵਾਈ ਲੈ ਲਓ, ਅਤੇ ਮੈਂ ਦਵਾਈ ਲੈ ਕੇ ਮੁੜਿਆ ਅਤੇ ਉੱਥੇ ਪਾਣੀ ਬਹੁਤ ਖੜ੍ਹਾ ਸੀਗਾ ਅਤੇ ਪਾਣੀ ਖੜ੍ਹਾ ਸੀ ਉੱਥੇ, ਉਹ ਪਿੱਲਰ ਸੀਗਾ ਅਤੇ ਮੇਰਾ ਪਾਣੀ ਜਿੱਦਾਂ ਪੈਰ ਦੇ ਵਿੱਚ ਪੈ ਗਿਆ ਅਤੇ ਉਹ ਪਿੱਲਰ ਦੇ ਨਾਲ ਟੱਚ ਹੋ ਗਿਆ ਅਤੇ ਪਿੱਲਰ ਦੇ ਵਿੱਚ ਕਰੰਟ ਸੀਗਾ ਅਤੇ ਕਰੰਟ ਦੇ ਕਰਕੇ ਮੈਂ ਉੱਥੇ ਨਾਲ ਹੀ ਮੈਨੂੰ ਕਰੰਟ ਪੈ ਗਿਆ ਅਤੇ ਮੈਂ ਥੱਲੇ ਡਿੱਗ ਗਿਆ ਅਤੇ ਇੰਨਾ ਜ਼ੋਰ ਦਾ ਮੈਨੂੰ ਕਰੰਟ ਪਿਆ ਕਿ ਮੈਂ ਇੱਕਦਮ ਚੱਕਰ ਖਾ ਗਿਆ, ਮੈਨੂੰ ਹੋਸ਼ ਹੀ ਨਹੀਂ ਰਿਹਾ। ਅਤੇ ਇਸ ਕਰਕੇ ਮੈਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਚਲੋ ਅੱਜ ਮੇਰਾ ਮੈਂ ਕਿਹਾ ਨੁਕਸਾਨ ਹੋਇਆ ਪਰ ਬਚਾਅ ਹੋ ਗਿਆ ਪਰਮਾਤਮਾ ਦੀ ਕਿਰਪਾ ਨਾਲ। ਮੈਂ ਬਸ ਇਹੀ ਸਹੂਲਤਾਂ ਚਾਹੁੰਦਾ ਕਿ ਅਗਾਂਹ ਕਿਸੇ ਵਾਸਤੇ ਵੀ ਇਹ ਮੈਂ ਕਿਹਾ ਮੈਂ ਕਿਹਾ ਮੌਕਾ ਨਾ ਆਵੇ, ਇਸ ਕਰਕੇ ਉਸ ਜਗ੍ਹਾ ਨੂੰ ਥੋੜ੍ਹੀ ਜਿਹੀ ਰਿਪੇਅਰ ਕਰਾ ਕੇ ਸਹੀ ਤਰੀਕੇ ਨਾਲ ਟਰੀਟਮੈਂਟ ਕੀਤਾ ਜਾਵੇ।
ਇੱਥੇ ਤੈਨੂੰ ਕੌਣ ਲੈ ਕੇ ਆਇਆ ਫਿਰ ਜਦੋਂ ਤੂੰ ਡਿੱਗ ਪਿਆ?
ਇੱਥੇ ਜੀ ਉੱਥੇ ਬੰਦੇ ਦਵਾਈ ਲੈਂਦੇ ਸੀਗੇ, ਉਹਨਾਂ ਨੇ ਵਿਚਾਰਿਆਂ ਨੇ ਮੇਰੀ ਹੈਲਪ ਕੀਤੀ ਆ ਅਤੇ ਉਹ ਐਮਰਜੈਂਸੀ 'ਤੇ ਮੈਨੂੰ ਲੈ ਕੇ ਆਏ ਅਤੇ ਡਾਕਟਰ ਸਾਹਿਬ ਨੇ ਮੇਰੇ ਆ ਵਧੀਆ ਟਰੀਟਮੈਂਟ ਕੀਤਾ ਆ। ਐਮਰਜੈਂਸੀ 'ਤੇ ਫਟਾਫਟ ਆਏ ਅਤੇ ਮੇਰਾ ਟਰੀਟਮੈਂਟ ਕੀਤਾ ਨਾਲੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।